ASI Davinderpal ਕੋਲ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ 6 ਬੰਦੇ ਨੇ ਜਿਹੜੇ, ਇਹਨਾਂ ਵਿੱਚੋਂ ਲਵਦੀਪ ਸਿੰਘ, ਸਤਨਾਮ ਸਿੰਘ, ਤੇਜਵੀਰ, ਕਰਨ ਤੇ ਤਰਨਪ੍ਰੀਤ ਅਤੇ ਕਰਨ ਇੱਕ ਹੋਰ ਹੈਗਾ। 6 ਬੰਦਿਆਂ ਨੇ ਜਿਹੜੇ ਲੁੱਟਾਂ ਖੋਹਾਂ ਕਰਦੇ ਨੇ। ਅੱਜ ਵੀ ਮੋਟਰਸਾਈਕਲ ਤੇ ਮੋਬਾਈਲ ਲੋਕਾਂ ਦੇ ਖੋਹੇ ਹੋਏ ਆ ਰਹੇ ਨੇ। ਉਹਨਾਂ ਨੇ ਨਾਕਾਬੰਦੀ ਕਰਕੇ 6 ਦੇ 6 ਜਿਹੜੇ ਹੈਗੇ ਰਾਉਂਡ ਅਪ ਕੀਤੇ। ਰਾਉਂਡ ਅਪ ਕਰਨ ਤੋਂ ਦੌਰਾਨ ਇਹਨਾਂ ਕੋਲੋਂ ਪੰਜ ਮੋਬਾਈਲ ਜੋ ਲੋਕਾਂ ਤੋਂ ਖੋਹੇ ਹੋਏ ਨੇ ਤੇ ਦੋ ਮੋਟਰਸਾਈਕਲ ਜਿਨ੍ਹਾਂ ਤੇ ਸੀਗੇ, ਉਹ ਵੀ ਲੋਕਾਂ ਦੇ ਚੋਰੀ ਕੀਤੇ ਹੋਏ ਇਹਨਾਂ ਤੋਂ ਬਰਾਮਦ ਹੋਏ ਨੇ। ਇਹ ਪੰਜ ਬੰਦੇ ਜਿਹੜੇ ਹੈਗੇ ਨੇ ਖੰਨੇ ਦੇ ਰਹਿਣ ਵਾਲੇ, ਇੱਕ ਗੋਬਿੰਦਗੜ੍ਹ ਦਾ ਰਹਿਣ ਵਾਲਾ ਇਹਨਾਂ ਚੋਂ। ਇਹਨਾਂ ਦੀ ਉਮਰ ਕਰੀਬ ਸਾਰਿਆਂ ਦੀ 25 ਤੋਂ 30 ਦੇ ਵਿੱਚ ਹੈ। ਸਾਰਿਆਂ ਦੇ ਖਿਲਾਫ ਹੀਨੀਅਸ ਆਪਣੇ ਪਹਿਲਾਂ ਪਰਚੇ ਦਰਜ ਨੇ, ਕਿਸੇ ਦੇ ਤਿੰਨ ਪਰਚੇ ਦਰਜ ਹੈ, ਕਿਸੇ ਤੇ ਦੋ ਪਰਚੇ ਦਰਜ ਹੈ। ਸਾਰਾ ਇਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਹੈ, ਉਹ ਇਹਨਾਂ ਦਾ ਚੋਰੀਆਂ ਦੇ ਪਰਚੇ ਦਰਜ ਹੈ ਇਹਨਾਂ ਤੇ।
ਕਿਸ ਤਰ੍ਹਾਂ ਕਰਦੇ ਸੀ ਲੁੱਟਾਂ ਖੋਹਾਂ?
ਇਹ ਮੋਬਾਈਲ ਜਿਵੇਂ ਲੋਕ ਜਾ ਰਹੇ ਆ, ਕੰਨ ਤੇ ਮੋਬਾਈਲ ਲਾਇਆ, ਉਹ ਖੋਹ ਲੈਂਦੇ ਸੀਗੇ। ਉਹ ਜਿਹੜੇ ਮੋਬਾਈਲਾਂ ਚੋਂ ਇੱਕ ਜਰਗ ਤੋਂ ਖੋਹਿਆ ਸੀਗਾ ਤੇ ਤਿੰਨ ਇਹਨਾਂ ਨੇ ਗੋਬਿੰਦਗੜ੍ਹ ਸਾਈਡ ਤੋਂ ਖੋਹੇ ਸੀਗੇ ਤੇ ਇੱਕ ਮਾਮੂਪੁਰ ਤੋਂ ਖੋਹਿਆ ਸੀਗਾ। ਪੰਜ ਮੋਬਾਈਲ।
ਇਹਨਾਂ ਦੀ ਗ੍ਰਿਫਤਾਰੀ ਨਾਲ ਹੋਰ ਕੋਈ ਲੀਡ ਮਿਲਣ ਦੀ ਉਮੀਦ ਹੈ?
ਹਾਂ, ਅੱਗੇ ਹੋਰ ਇਹਨਾਂ ਤੋਂ ਪੁੱਛਗਿੱਛ ਦੱਸਿਆ ਵੀ ਹੋਰ ਇਹ ਪੰਜ ਮੋਟਰਸਾਈਕਲ ਮੰਨ ਰਹੇ ਆ। ਦੋ ਇਹਨਾਂ ਤੋਂ ਰਿਕਵਰ ਹੋ ਗਏ, ਪੰਜ ਮੋਟਰਸਾਈਕਲ ਹੋਰ ਇਹਨਾਂ ਤੋਂ ਰਿਕਵਰ ਕਰਾ ਰਹੇ ਆ।